ਗਿਆ। ਤੁਸੀਂ ਜੋ ਜਵਾਬ ਦਿੱਤਾ, ਉਹ ਕਹਿੰਦੇ ਉਹ ਤਸੱਲੀ ਬਖਸ਼ ਨਹੀਂ। ਕੀ ਕਹਿਣਾ ਚਾਹੋਗੇ?
ਤਸੱਲੀ ਬਖਸ਼ ਉਹਦੇ ਚ ਇੱਕੋ ਹੀ ਗੱਲ ਹੀ ਨਹੀਂ ਸੀਗੀ। ਮੈਂ ਕਿਹਾ ਸੀ ਕਿ ਜਿਹੜੀ ਨਸ਼ਿਆਂ ਦੇ ਮੁੱਦੇ ਦੇ ਉੱਤੇ ਜਿਹੜੇ ਅਫਸਰ ਢਿੱਲ ਵਰਤਦੇ ਨੇ, ਮੈਂ ਕਿਹਾ ਸੀ ਮੈਂ ਲੜਾਈ ਜਾਰੀ ਰੱਖਾਂਗਾ ਔਰ ਨਸ਼ਿਆਂ ਦੇ ਮੁੱਦੇ ਤੇ ਲੜਾਈ ਲੜਦਾ ਰਵਾਂਗਾ।
ਤੇ ਕੀ ਕਹਿਣਾ ਚਾਹੋਗੇ, ਤੁਹਾਨੂੰ ਗਲਤ ਨਹੀਂ ਕੀਤਾ ਇੱਕਦਮ ਸਸਪੈਂਡ ਕਰ ਦੇਣਾ ਐਮਐਲਏ ਨੂੰ? ਕੋਈ ਵੱਡਾ ਸਟੇਟਸ ਹੁੰਦਾ ਐਮਐਲਏ ਦਾ, ਇਦਾਂ ਆਮ ਵਰਕਰ ਦੀ ਤਰ੍ਹਾਂ ਬਿਹੇਵ ਕੀਤਾ ਗਿਆ।
ਕੋਈ ਅਫਸਰਸ਼ਾਹੀ ਦਾ ਕੋਈ ਦਬਾਅ ਹੋਊਗਾ, ਕਿਉਂਕਿ ਮੈਨੂੰ ਪਤਾ ਕਿ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਇਹੋ ਜਿਹਾ ਤਾਂ ਫੈਸਲਾ ਨਹੀਂ ਲੈ ਸਕਦੇ, captain amrinder ਸਿੰਘ ਇਹੋ ਜਿਹਾ ਫੈਸਲਾ ਨਹੀਂ ਲੈ ਸਕਦਾ, ਕੋਈ ਅਫਸਰਸ਼ਾਹੀ ਦਾ ਦਬਾਅ ਹੋਊਗਾ।
ਹੂੰ। ਇਹ ਮਤਲਬ ਜਾਖੜ ਸਾਹਿਬ ਨੇ ਖੁਦ ਆਪਣੇ ਲੈਵਲ ਤੇ ਲਿਆ ਤੁਹਾਨੂੰ ਲੱਗਦਾ?
ਇਹ ਜਾਖੜ ਸਾਹਿਬ ਨੂੰ ਮਿਲ ਕੇ ਪੁੱਛਾਂਗਾ ਜਾਂ ਪ੍ਰੈਸ ਪੁੱਛ ਸਕਦੀ ਹੈ।
ਨਹੀਂ, ਤੁਹਾਨੂੰ ਕੀ ਲੱਗਦਾ?
ਮੈਨੂੰ ਤੇ ਇਹੀ ਲੱਗਦਾ ਕਿ ਮੈਂ ਸੱਚ ਬੋਲਿਆ ਔਰ ਸੱਚ ਨੂੰ ਦਬਾਉਣ ਲਈ ਸੱਚ ਕਦੀ ਅਜੇ ਤੱਕ ਦਬਿਆ ਨਹੀਂ ਔਰ ਇਹ ਲੜਾਈ ਮੇਰੀ ਇਸੇ ਤਰ੍ਹਾਂ ਜਾਰੀ ਰਹੇਗੀ।
ਹੂੰ ਹੂੰ
ਤੁਸੀਂ ਆਪਦੇ ਸੱਚ ਤੇ ਖੜੇ ਹੋ ਪੂਰੀ ਤਰ੍ਹਾਂ?
ਬਿਲਕੁਲ, ਜੱਟ ਅੱਜ ਵੀ ਖੜਾ, ਕੱਲ ਵੀ ਖੜਾ ਹੈ, ਜੀਰੇ ਵਾਲਾ ਹੈ।
ਹੂੰ
ਤੇ ਉਹ ਕਹਿ ਰਹੇ ਆ ਜਿਹੜੇ ਸੁਨੀਲ ਜਾਖੜ, ਉਹਨਾਂ ਨੂੰ ਇਹ ਨਾ ਲੱਗਿਆ ਹੋਵੇ ਕਿ ਮੈਨੂੰ ਟਾਰਗੇਟ ਕੀਤਾ, ਪਰਸਨਲ ਨਾ ਲੈ ਗਏ ਹੁਣ।
ਨਹੀਂ ਨਹੀਂ, ਮੈਂ ਕੋਈ ਝੂਠ ਥੋੜੀ ਮਾਰਿਆ। ਨਾਲੇ ਜਾਖੜ ਸਾਹਿਬ ਤੋਂ ਹੁਣ ਗੁਰਦਾਸਪੁਰ ਤੋਂ ਲੜਦੇ ਨੇ, ਫਿਰੋਜ਼ਪੁਰ ਤੋਂ ਪਤਾ ਨਹੀਂ ਕਿੰਨੇ ਲੜਨਾ ਕਿੰਨੇ ਨਹੀਂ ਲੜਨਾ।
ਹੂੰ।
ਤੇ ਉਹ ਕਹਿੰਦੇ ਅਨੁਸ਼ਾਸਨ ਭੰਗ ਕੀਤਾ, ਤੁਹਾਨੂੰ ਲੱਗਦਾ ਵੀ?
ਅਨੁਸ਼ਾਸਨ ਮੈਂ ਕੋਈ ਭੰਗ ਨਹੀਂ ਕੀਤਾ। ਇਹ ਅਨੁਸ਼ਾਸਨ ਕਿੱਧਰ ਦਾ ਕਿ ਜਿੰਦੇ ਵਿੱਚ ਜਿਹੜੇ ਪ੍ਰੋਗਰਾਮ ਦੇ ਵਿੱਚ ਹੈਗਾ ਹੀ ਨਹੀਂਗਾ ਕਿ ਆਈਜੀ ਬੋਲੂਗਾ ਔਰ ਆਈਜੀ ਉੱਥੇ ਬੋਲ ਰਿਹਾ, ਇਹ ਅਨੁਸ਼ਾਸਨ ਕਿੱਧਰ ਦਾ? ਜਾਂ ਤਾਂ ਫਿਰ ਮੈਨੂੰ ਸਸਪੈਂਡ ਕੀਤਾ ਸੀ, ਨਾਲ ਆਈਜੀ ਛੀਨੇ ਨੂੰ ਵੀ ਸਸਪੈਂਡ ਕਰਦੇ, ਨਾਲ ਉੱਥੋਂ ਵਾਲੇ ਅਫਸਰਾਂ ਨੂੰ ਵੀ ਸਸਪੈਂਡ ਕਰਦੇ ਜਿਨ੍ਹਾਂ ਨੇ ਉਹਨੂੰ ਬੋਲਣ ਦਾ ਟਾਈਮ ਦਿੱਤਾ।
ਅੱਛਾ, ਇੱਕ ਮਿੰਟ।
ਜੀਰਾ ਸਾਹਿਬ, ਇੱਕ ਪਾਸੇ ਜਾਂਚ ਕੀਤੀ ਜਾ ਰਹੀ ਹੈ ਤੁਹਾਡੇ ਜੋ ਤੁਸੀਂ ਸ਼ਿਕਾਇਤਾਂ ਕੀਤੀਆਂ ਨੇ, ਦੂਜੇ ਪਾਸੇ ਸਸਪੈਂਡ ਕਰਤਾ, ਇਹ ਡਬਲ ਭੂਮਿਕਾ ਜੀ ਨਹੀਂ ਲੱਗਦੀ ਵੀ ਜ਼ਿਆਦਾ ਤੁਹਾਡੇ ਜਾਂਚ ਨਾ ਕਰਾਉਂਦੇ ਤੁਹਾਨੂੰ ਕਹਿੰਦੇ ਦੋਸ਼ ਝੂਠੇ ਆ?
ਮੈਂ ਪੁੱਛਾਂ ਇੱਕ,
ਜੀਰਾ ਸਸਪੈਂਡ ਹੋਵੇ, ਜੀਰਾ ਨਾ ਹੋਵੇ, ਜੀਰਾ ਐਮਐਲਏ ਰਵੇ, ਜੀਰਾ ਨਾ ਰਵੇ, ਜੀਰਾ ਨਸ਼ੇ ਦੇ ਮੁੱਦੇ ਤੇ ਲੜਾਈ ਲੜਦਾ ਰਵੇਗਾ।
ਤੁਹਾਨੂੰ ਵੀ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਜਾਖੜ ਦਾ ਨਾਮ ਲਿਆ ਕਿ ਜਾਖੜ ਵੀ ਕਿਤੇ ਨਾ ਕਿਤੇ ਇਨਵੋਲਵ ਹੋ ਸਕਦੇ ਨੇ ਉਹ ਇਸ਼ੂਆਂ ਦੇ ਵਿੱਚ?
ਇਹ ਜਿਹੜਾ ਛੀਨਾ ਹੈ ਜਾਖੜ ਸਾਹਿਬ ਦਾ ਲਵਾਇਆ ਹੋਇਆ ਸੀ, ਮੈਂ ਅੱਜ ਦੱਸਣ ਲੱਗਾ।
ਹੂੰ ਹੂੰ।
ਓਕੇ, ਜਿੱਥੋਂ ਗੜਬੜ ਸ਼ੁਰੂ ਹੋਈ।
ਅੱਛਾ, ਇਸ ਤੋਂ ਇਲਾਵਾ ਗੱਲ ਕਰੀਏ, ਪ੍ਰਤਾਪ ਬਾਜਵਾ ਹੋਰਾਂ ਨੇ ਵੀ ਪਬਲਿਕ ਫੋਰਮ ਤੇ ਗੱਲ ਕੀਤੀ ਗਈ ਆ, ਉਹਨੇ ਹੋਰ ਵੀ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਤੁਹਾਨੂੰ ਲੱਗਦਾ ਡਬਲ ਸਟੈਂਡਰਡ ਅਪਣਾਇਆ ਗਿਆ ਤੇ
ਐਮਐਲਏ ਧੀਮਾਨ ਵੀ ਬੋਲਿਆ।
ਇਹ ਵੀਰੇ 35 ਸਾਲਾਂ ਦਾ ਮੁੰਡਾ ਤਾਂ ਕੋਈ ਵੀ ਦਬਾ ਲੈਂਦਾ, ਪਰ 35 ਸਾਲਾਂ ਦਾ ਮੁੰਡਾ ਦਬਦਾ ਨਹੀਂਗਾ, ਉਹ ਸੱਚ ਤੇ ਖੜਾ, ਸੱਚ ਤੇ ਖੜਾ ਰਹੂੰਗਾ।
ਕਿਉਂ ਹੈ? ਕੀ ਤੁਹਾਡੀ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹ ਕਿ ਇਹ ਚੋਰ ਫੜਾਂਗਾ, ਇਹਨਾਂ ਚੋਰਾਂ ਦੇ ਮਗਰ ਲੱਗਾਂਗਾ। ਅੱਗੇ ਤਾਂ ਮੈਂ ਕੱਲਾ ਇੰਜ ਬੋਲਿਆ ਸੀ, ਹੁਣ ਮੀਡੀਆ ਨੂੰ ਨਾਲ ਲੈ ਕੇ ਜਿੱਥੇ ਜਿੱਥੇ ਗਲਤ ਕੰਮ ਹੁੰਦੇ ਨੇ, ਜਿਹੜੇ ਜਿਹੜੇ ਦਫ਼ਤਰਾਂ 'ਚ ਮੀਡੀਆ ਨੂੰ ਨਾਲ ਲੈ ਕੇ ਉੱਥੇ ਪਹੁੰਚਿਆ ਕਰੂੰਗਾ।
ਨਹੀਂ, ਹੁਣ ਮੀਟਿੰਗਾਂ ਵੀ ਹੋ ਰਹੀਆਂ, ਤੁਸੀਂ ਜਾਓਗੇ? ਕੋਈ ਤੁਹਾਨੂੰ ਮੈਂਬਰਸ਼ਿਪ?
ਮੈਂ ਮੀਟਿੰਗ 'ਚ ਜਾਵਾਂਗਾ।
ਹੂੰ
ਮੈਂ ਇਹ ਨਹੀਂ ਕਹਿੰਦਾ, ਮੈਨੂੰ ਉਹਨਾਂ ਨੇ ਸਸਪੈਂਡ ਕੀਤਾ ਔਰ captain amrinder ਸਿੰਘ ਜੀ ਲਈ ਸਾਰੇ ਵਿਧਾਇਕ ਇੱਕੋ ਜਿਹੇ ਨੇ, ਕਿਉਂਕਿ captain ਸਾਹਿਬ ਕਹਿ ਦੇਣ ਮੇਰੇ ਲਈ ਸਾਰੇ ਵਿਧਾਇਕ ਇੱਕੋ ਜਿਹੇ ਨਹੀਂ।
ਹੂੰ ਹੂੰ।
ਜੇ 19 ਤਰੀਕ ਨੂੰ ਮੇਰੀ ਮੀਟਿੰਗ ਆ ਤਾਂ ਮੈਂ 19 ਤਰੀਕ ਨੂੰ ਜਾਊਂਗਾ, ਮੈਨੂੰ ਅੰਦਰ ਜਾਣ ਦੇਣ ਨਾ ਜਾਣ ਦੇਣ, ਮੈਂ ਆਪਦੀਆਂ ਮੰਗਾਂ ਜਿਹੜੀਆਂ ਨੇ ਉਹ ਰੱਖਾਂਗਾ ਜ਼ਰੂਰ।
ਤੇ ਤੁਸੀਂ ਉਹ ਹਾਈ ਕਮਾਂਡ ਨੂੰ ਵੀ ਮਿਲੋਗੇ?
ਮੈਂ ਹਾਈ ਕਮਾਂਡ ਨੂੰ ਵੀ ਮਿਲਾਂਗਾ, captain amrinder ਸਿੰਘ ਜੀ ਨੂੰ ਵੀ ਮਿਲਾਂਗਾ।
ਠੀਕ ਹੈ।
ਧੰਨਵਾਦ।
ਜਾਖੜ ਸਾਹਿਬ ਨੂੰ ਨਹੀਂ ਮਿਲੋਗੇ?
ਜਾਖੜ ਸਾਹਿਬ ਨੂੰ ਮਿਲਾਂਗਾ, ਮੇਰੇ ਸਤਿਕਾਰਯੋਗ ਪ੍ਰਧਾਨ ਨੇ ਸਾਡੇ, ਕਿਉਂਕਿ ਪ੍ਰਧਾਨ ਜਿਹੜਾ ਉਹ ਪਾਰਟੀ ਦੀ ਮਾਂ ਹੁੰਦਾ
ਹੂੰ।
ਮੈਂ ਨਾਲ ਹੀ ਲਾ ਲੈਣਾ।
ਤੇ ਮਾਂ ਨੇ ਜੋ ਪੁੱਤਰ ਲਈ ਫੈਸਲਾ ਕੀਤਾ, ਪੁੱਤਰ ਸਿਰ ਮੱਥੇ ਮੰਨਦਾ।